ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਆਹ ਦੇਖੋ ਅੱਜ ਦਿਨ ਕੇ ਜਾ ਯਾਰ, ਸੂਰਜ ਨਹੀਂ ਨਿਕਲਦਾ। ਤੇ ਬਾਕੀ ਮੁਰਗੇ ਆਪਣੇ ਛੱਡੇ ਵੇ, ਇੱਧਰ ਦੇਖ ਲਓ। ਹੂੰ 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 ਤੇ ਇੱਕ ਨਾ ਸੱਚ ਆਪਣੀ ਮੁਰਗੀ ਨਾ ਆਹ ਵਾਲੀ ਲਾਲ ਜਿਹੇ ਸਿਰ ਵਾਲੀ, ਇਹ ਆਂਡਾ ਧਰਦੀ ਸੀ ਇੱਥੇ। ਹੁਣੇ ਮੈਂ ਦੇਖਿਆ ਧਰਿਆ ਤਾਂ ਵੈਸੇ ਹੈ ਨਹੀਂ ਇਹਨੇ। ਤੇ ਹੁਣ ਆਪਾਂ ਪਤਾ ਕੀ ਕਰਦੇ, ਇਹਨਾਂ ਦੀ ਜਗ੍ਹਾ ਨਾ ਇੱਥੇ ਅੰਦਰ ਹੀ ਬਣਾ ਦਿੰਦੇ ਹਾਂ, ਇੱਟਾਂ ਲਾ ਕੇ ਨਾ ਇਹ ਇੱਥੇ ਤੂੜੀ ਰੱਖ ਦਿੰਦੇ। ਖੜ ਜਾਓ, ਇਹ ਇੱਕ, ਦੋ ਤੇ ਤਿੰਨ ਇੱਟਾਂ। ਓਏ ਪਾਸੇ ਖੜ ਜਾਓ, ਖੜ ਜਾਓ, ਖੜ ਜਾਓ। ਆ ਲਓ ਦੂਜੀ ਇੱਟ ਥੋੜਾ ਜਿਹਾ ਵੱਡਾ ਹੀ ਬਣਾਈਏ ਯਾਰ। ਵੈਸੇ ਏਡਾ ਹੀ ਤਾਂ ਲੋੜ ਨਹੀਂ, ਇਹਨਾਂ ਨੇ ਤਾਂ ਅੰਡਾ ਹੀ ਦੇਣਾ ਯਾਰ, ਦੋ ਹੀ ਬਹੁਤ ਆ, ਮੈਂ ਤਾਂ ਕਹਿੰਦਾ ਬਹੁਤ ਨਾ ਏਡਾ ਕਲ ਆ। ਥੋੜੀ ਜਿਹੀ ਇੱਧਰ ਨੂੰ ਕਰ ਦਿੰਦੇ ਹਾਂ। ਚੱਕੋ ਜੀ, ਹੁਣ ਛੱਡ ਦਿੰਦੇ ਆ ਤੂੜੀ। ਕੁਛ ਤਾਂ ਆਵੇ ਹੈਗੀ ਇਹਦੇ ਚ, ਹੋਰ ਪਾ ਲੈਂਦੇ ਆ। ਇਧਰ ਗੱਟਾ ਭਰਿਆ ਪਿਆ ਆਪਣੇ ਕੋਲੇ, ਆਹ ਦੇ ਪਿਆ। ਇਹ ਆ ਲਓ, ਚੱਕ ਲਈ ਤੂੜੀ ਸਾਰੀ, ਛੱਡ ਦਿੰਦੇ। ਇੱਥੇ ਆ ਜਾਓ ਓਏ, ਇੱਥੇ ਧਰ ਲਿਆ ਕਰਿਓ। ਲਓ ਜੀ, ਬਾਕੀ ਨਾ ਕੋਈ ਆਪਣੀ ਯਾਰ ਮੁਰਗੀ ਨਾ ਸੇਵਾ ਤੇ ਬਿਠਾਉਣੀ ਆਪਾਂ ਜਲਦੀ ਜਲਦੀ, ਕੋਈ ਕੁੜਕ ਹੋਵੇ ਨਾ ਸੇਵਾ ਮੰਗੇ ਤੇ ਆਂਡੇ ਰੱਖ ਕੇ ਇਹਦੇ ਥੱਲੇ ਬੱਚੇ ਕਢਾਈਏ। ਲਓ ਜੀ, ਓਕੇ ਰਿਪੋਰਟਾਂ ਦੇਖੋ ਹੁਣ ਫਿਰ। ਤੇ ਬਾਕੀ ਇੱਥੇ ਵਿੱਚ ਹੀ ਛੱਡ ਦਿੰਦੇ ਮੈਂ ਕਹਿੰਦਾ। ਲਓ ਓਏ, ਆਹ ਦੇ ਫੇਰ ਬਹਿ ਗਈ, ਉਹਦੇ ਉਹਦੇ ਪਰਲੀ। ਤੁਹਾਨੂੰ ਅੱਜ ਦਿਖਾ ਕੇ ਛੱਡਣਾ, ਇਹਨੇ ਲਾਈਵ ਆਂਡਾ ਦੇਣਾ, ਦੇਖਿਓ। ਇੱਥੇ ਆਪਾਂ ਨਾ ਵੇਟ ਕਰਦੇ ਆਂ। ਉਹਦੇ ਬਹਿ ਗਈ ਨਾ ਦੂਜੀ ਮੁਰਗੀ, ਪਾਸੇ ਹੋ ਜੇ। ਇਹਨੇ ਤੁਹਾਡੇ ਸਾਹਮਣੇ ਅੱਜ ਲਾਈਵ ਆਂਡਾ ਦੇਊ, ਦੇਖੀ। ਵੇਟ ਕਰਦੇ ਆਂ ਆਪਾਂ ਇੱਥੇ ਖੜ ਕੇ। ਮੁਰਗਾ ਆਪਣਾ ਉਹ ਫਿਰਦਾ ਉਧਰ।
ਅੱਗੇ ਵੀ ਇਹ ਪੰਜ ਸੱਤ ਮਿੰਟ ਇੱਥੇ ਬਹਿ ਕੇ ਨਾ ਉੱਧਰ ਚੱਲ ਗਈ, ਇਹਨੂੰ ਜਗ੍ਹਾ ਗੋਲ ਜਿਹੀ ਉਵੇਂ ਮਿਲਦੀ ਨਹੀਂ ਗੀ। ਇਹ ਆ ਦੇਖ ਬਹਿ ਗਈ ਨਾ, ਇਹ ਹੇ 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 ਹੇ। ਧੁੱਪ ਵੀ ਆ ਗਈ ਮਿੱਤਰੋ, ਆਹ ਸੂਰਜ ਆ ਗਿਆ। ਲੈ ਇੰਨੀ ਕੁ ਬਾਕੀ ਜਲ ਪਾਣੀ ਇਹਨਾਂ ਨੂੰ ਰਾਸ਼ਨ ਪਾਣੀ ਇੱਥੇ ਪਾਇਆ ਹੋਇਆ ਸੀਗਾ, ਖਾ ਖੂ ਕੇ ਆਪਦਾ ਟਹਿਲਦੇ ਫਿਰਦੇ। ਮੁਰਗਾ ਅੰਦਰ ਉੱਠ ਗਿਆ, ਅੰਦਰ ਅੰਦਰ ਜਾਣਗੇ, ਇਹ ਅੰਦਰ ਬੈਠੂਗੀ ਲੱਗਦਾ ਜੇ ਤੂੜੀ ਦੇਖ ਲਈ ਇਹਨਾਂ ਨੇ। ਇਹ ਉਹ ਚੱਕੋ ਫਿਰ, ਮੈਂ ਕੀ ਕਿਹਾ ਸੀ। ਹੁਣ ਇੱਥੇ ਆਂਡਾ ਦਿਆ ਕਰਨਗੀਆਂ ਲੈ। ਬਾਕੀ ਨਾ ਇਹਦਾ ਨਹੀਂ ਪਤਾ ਯਾਰ ਟਾਈਮ ਲਾਊਗੀ ਹਨਾ। ਆਂਡਾ ਜੋ ਧਰਤਾ ਉਸ ਨੂੰ ਮੈਂ ਦਿਖਾ ਦਿੰਦਾ ਅੱਜ ਵਾਲੇ ਵਲੌਗ 'ਚ ਤੁਹਾਨੂੰ ਦਿਖਾ ਕੇ ਫੇਰ ਹੀ ਵਲੌਗ ਆਪਾਂ ਐਂਡ ਕਰਾਂਗੇ। ਉਹਨਾਂ ਟਾਈਮ ਚੱਲ ਕੇ ਦੇਖਦੇ ਹਾਂ ਕਬੂਤਰ, ਤੇ ਫਿਰ ਭਾਪੇ ਦੇ ਵੀ ਕਬੂਤਰ ਜਿਹੜੀ ਛਤਰੀਆਂ ਛਤਰੀਆਂ ਰੰਗ ਕੀਤਾ ਨਾ, ਉਹ ਵੀ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਅਗਲੇ ਵਲੌਗ 'ਚ। ਆਹ ਵਾਲੇ 'ਚ ਨਹੀਂ, ਆਹ ਵਾਲੇ 'ਚ ਤੁਹਾਨੂੰ ਆਪਣੇ ਕਬੂਤਰ ਦਿਖਾਉਂਦੇ ਜਿਨ੍ਹਾਂ ਦੀਆਂ ਅੰਦਰੋਂ ਖਿੱਚਣ ਵਾਲੀਆਂ ਸੀਗੀਆਂ ਅੰਦਰਲੇ ਫਰ ਹਨਾ, ਉਹ ਮੈਂ ਖਿੱਚਦੇ ਕੰਨੀਆਂ ਕੁੰਨੀਆਂ ਜਿਹੀਆਂ, ਤੇ ਉਹ ਚੱਲ ਕੇ ਤੁਹਾਨੂੰ ਦਿਖਾਉਂਦੇ। ਚਾਬੀ ਚੱਕਦੇ ਹਾਂ ਬਾਈ, ਲਿਆਈ ਉਰੇ ਕੈਮਰਾ ਨੇੜੇ ਲੈ ਕੇ। ਆਹ ਦੇਖੋ ਇੱਧਰ, ਕੱਲ੍ਹ ਨਾ ਮਲਾਈ ਦਾ ਘਿਓ ਬਣਾਇਆ ਸੀਗਾ, ਤੇ ਇਹ ਥੋੜ੍ਹਾ ਜਿਹਾ ਥੱਲੇ ਜਿਹੜਾ ਖੋਆ ਜਿਹਾ ਰਹਿ ਗਿਆ, ਉਹ ਮੈਂ ਕਿਹਾ ਇਹਨਾਂ ਨੂੰ ਪਾ ਦਈਏ, ਬਚਿਆ ਹੋਇਆ ਸਾਰਾ ਇਹਨਾਂ ਨੇ ਖਾ ਜਾਣਾ। ਆਹ ਦੇਖੋ ਖਾਈ ਜਾਂਦੇ ਤੁਹਾਡੇ ਸਾਹਮਣੇ, ਆਹ ਆਪਾਂ ਖਾਲੀ ਕਰ ਦੇਣਾ। ਚੱਕੋ ਜੀ, ਮੈਨੂੰ ਲੱਗਦਾ ਹੈ। ਲਓ ਜੀ, ਇਹ ਤਾਂ ਆਪਾਂ ਨਿਬੇੜਤਾ ਸਾਰਾ, ਬਾਕੀ ਧੋ ਦਾਂਗੇ, ਜਿਹੜਾ ਇਹਨਾਂ ਨੇ ਖਾਣਾ ਉਹ ਖਾ ਲੈਣਗੇ, ਬਾਕੀ ਜਿਹੜਾ ਰਹਿ ਗਿਆ ਰਹਿ ਗਿਆ। ਲਓ ਬਾਈ, ਮੁਰਗੀ ਆਪਣੀ ਫੇਰ ਬਹਿ ਗਈ ਆ। ਆਹ ਦੇ ਆਹ ਦੇ ਆਹ ਦੇ, ਇਹ ਧਰੂਗੀ ਆਂਡਾ ਹੁਣ ਤਾਂ ਪੱਕਾ ਹੀ। ਹੂੰ ਤੇ ਧਰਦੇ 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 ਕਿੰਨੀ ਯਾਰ ਉਡੀਕ ਕਰਾਉਂਦੀ ਆ। ਆਂਡਾ ਧਰ ਕੇ ਪਰੇ ਕਰ, ਕਿੱਧਰ ਵੜਦੀ ਆ ਇਹ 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 ਆਹ ਦੇਖੋ ਬਾਈ ਕਿੱਧਰ ਮੂੰਹ ਫਸਾ ਕੇ ਬਹਿ ਗਈ ਇਹ। ਲੈ ਹੜ ਲੈ ਫੇਰ ਉੱਠ ਖੜੀ। ਦੱਸ ਆਂਡਾ ਧਰਨਾ ਧਰ ਕੇ ਪਰੇ ਕਰ। ਹੂੰ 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 ਅੰਦਰ ਧਰਤਾ ਨਹੀਂ ਤਾਂ ਆਪਾਂ ਐਵੇਂ ਇੱਥੇ ਟੱਕਰਾਂ ਮਾਰੀ ਜਾਂਦੇ। ਨਹੀਂ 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 ਨਹੀਂ। ਲਓ ਵੀ ਬਾਈ ਉੱਪਰ ਆ ਗਏ ਆਪਾਂ, ਦਾਣਾ ਪਾਣੀ ਕਬੂਤਰਾਂ ਨੂੰ ਪਾਉਂਦੇ, ਟਰੇਆਂ ਪੰਗਾ ਇੱਧਰ ਜਿੰਦੇ ਖੋਲਦੇ ਆ। ਤੇ ਮੁਰਗੀ ਆਪਣੀ ਉੱਥੇ ਬੈਠੀ ਆ, ਉਹ ਦੇਖ ਲਓ ਆ ਬੈਠੀ ਆ। ਉਹਨੂੰ ਆਪਦੇ ਹਾਲ ਤੇ ਛੱਡ ਦਿੰਦੇ, ਆਂਡਾ ਹੀ ਧਰਨਾ ਹੀ ਯਾਰ, ਕੋਈ ਨੀ ਚੱਕ ਲਾਂਗੇ ਆਪਾਂ ਜਦੋਂ ਆਂਡਾ ਧਰਤਾ। ਦੇਖੋ ਬਾਈ ਆਪਣੇ ਕਬੂਤਰ ਫਿਰ ਜਿਨ੍ਹਾਂ ਦੇ ਅੰਦਰਲੇ ਖੰਭ ਪੱਟਣ ਵਾਲੇ ਸੀ, ਸਾਰਿਆਂ ਦੀ ਲਗਭਗ ਪੱਟਣ ਵਾਲੇ ਸੀ। ਕੰਨਿਆਂ ਕੁੰਨਿਆਂ ਪਹਿਲਾਂ ਦੀਆਂ ਜ਼ਰੂਰ ਬਾਈ ਕੱਢ ਗਿਆ ਸੀ ਉਦਣ, ਉਹ ਖਿੱਚਦੇ ਆ। ਠੀਕ ਹੈ ਜੀ, ਹੁਣ ਇਹਨਾਂ ਨੂੰ ਰੱਖਦੇ ਆਪਾਂ ਦਾਣੇ, ਨਾਲੇ ਉਧਰ ਬੱਚਿਆਂ ਵਾਲੇ ਕਬੂਤਰਾਂ ਨੂੰ। ਇਹ ਚੱਕ ਲਈ ਚਾਬੀ, ਮੁਰਗਾ ਬੋਲੀ ਜਾਂਦਾ, ਕੀ ਹੋ ਗਿਆ? ਲਓ ਵੀ ਖਾਓ ਚੋਬਰੋ, ਆਇਓ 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 ਆਇਓ। ਲਓ ਵੀ ਦਰਵਾਜ਼ਾ ਲਾ ਦੇ, ਹੁਣ ਇਹਨਾਂ ਨੂੰ ਵੀ ਰੱਖ ਦੇ। ਵਾਓ, ਆ ਵੀ ਟਰੇ 'ਚ ਵੱਡੀ 'ਚ ਦਾਣੇ ਪਾ ਲਏ ਆਪਾਂ। ਆ ਲਓ ਖਾਓ ਤੁਸੀਂ ਵੀ। ਆਇਓ ਆਇਓ ਆਇਓ। ਹੁਣ ਨਾ ਚੱਕਦੇ ਆ ਥੋੜੀ ਜਿਹੀ ਦਵਾਈ ਆਪਾਂ, ਢੱਕਣ ਖੋਲ ਲੈਂਦੇ ਆ। ਆ ਲਓ, ਤੇ ਅੱਧੀ ਇਹਦੇ 'ਚ, ਇਹ 'ਚ ਪਾਣੀ ਵੀ ਪਾਇਆ ਬਾਈ, ਦਵਾਈ ਨਹੀਂ ਮੈਂ ਇੰਨੀ ਪਾਈ, ਇਹ ਖਤਮ ਹੋ ਗਈ ਆ। ਪਾਣੀ ਜਿਹੜੀ ਦਵਾਈ ਮਾੜੀ ਮੋਟੀ ਰਹਿੰਦੀ ਸੀਗੀ ਉਹ ਘੋਲ ਲਈ ਸੀ। ਇਹਦੇ 'ਚ ਹੋਰ ਪਾਣੀ ਪਾ ਕੇ ਆਪਾਂ ਕੁਝ ਇਹਨਾਂ ਨੂੰ ਰੱਖ ਦਿੰਨੇ ਆ ਤੇ ਪੀ ਪੂ ਲੈਣਗੇ ਇਹ। ਤੁਸੀਂ ਵੀ ਕਬੂਤਰਾਂ ਦਾ ਖਿਆਲ ਰੱਖੋ, ਇਹੋ ਜਿਹੀਆਂ ਦਵਾਈਆਂ ਪਾਓ ਬਾਈ। ਲਓ ਜੀ ਇੱਧਰ ਤਾਂ ਕੁਝ ਹੀ ਰੱਖਤੀ ਆਪਾਂ, ਤੇ ਇੱਧਰਲੀ ਵੀ ਰੱਖ ਦਿੰਨੇ ਆ। ਆਜੋ ਵੀ ਪੀਓ ਪਾਣੀ।
ਚੱਕੋ ਜੀ, ਆਹ ਰੱਖ ਦਿੰਦੇ ਉੱਤੇ ਫੱਟੀ। ਲਓ ਜੀ, ਖਾਈ ਪੀ ਜਾਣਗੇ ਆਪਦਾ। ਇੱਧਰ ਲਾ ਦਿੰਦੇ ਨਾਲੇ ਕੁੰਡਾ, ਕੰਮ ਨਿਬੜ ਗਿਆ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਬਾਏ ਜੀ ਮਿੱਤਰੋ। ਬਾਕੀ ਯਾਰ ਧੁੱਪ ਜੀ ਚੰਗੀ ਤਰ੍ਹਾਂ ਨਿਕਲੀ ਨਹੀਂ, ਹਵਾ ਚੱਲਦੀ ਆ, ਚੱਲ ਰਿਹਾ ਦੀ।